ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਛੰਤ ਦੇ ਰੂਪ ਵਿੱਚ ਬਾਣੀ ਚੱਲ ਰਹੀ ਹੈ। ਕੱਲ੍ਹ ਪਾਤਸ਼ਾਹ ਜੀ ਦਾ ਇਹ ਛੰਤ ਆਰੰਭ ਹੋਇਆ ਸੀ। 452 ਅੰਗ ਤੇ ਪਾਤਸ਼ਾਹ ਜੀ ਦਾ ਤੀਜਾ ਬੰਦ ਇਸ ਛੰਤ ਦਾ ਆਰੰਭ ਹੁੰਦਾ ਹੈ, ਕਿਉਂਕਿ ਇਹ ਸ਼ਬਦ 6 ਬੰਦਾਂ ਵਾਲੇ ਸ਼ਬਦ ਹਨ। ਪਾਤਸ਼ਾਹ ਜੀ ਦੇ 3 ਬੰਦ ਸੰਪੂਰਨ ਹੋਏ ਸੀ। ਅਗਲਾ ਬੰਦ ਮਹਾਰਾਜ ਜੀ ਸਤਿਗੁਰੂ ਜੀ ਭਾਈ ਆਰੰਭ ਕਰਦੇ ਹਨ ਜੀ। ਚੜ੍ਹ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ, ਹਿਰ ਬਾਜੜੋ ਮੇਰੇ ਪਿਆਰੇ ਆਂਗਣ ਧੂੜ ਲੁੱਤੇ। ਮਨ ਆਸ ਉਡੀਨੀ ਮੇਰੇ ਪਿਆਰੇ ਦੋਏ ਨੈਣ ਜੁੱਤੇ। ਗੁਰੂ ਨਾਨਕ ਦੇਖ ਬਿਗਸਿਆ ਮੇਰੇ ਪਿਆਰੇ ਜਿਉ ਮਾਤ ਸੁੱਤੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਇਸ ਬੰਦ ਦੀ ਆਰੰਭਤਾ ਕਰਦੇ ਹਨ ਸਤਿਗੁਰੂ ਜੀ। ਚੜ੍ਹ ਚੇਤ ਬਸੰਤ ਮੇਰੇ ਪਿਆਰੇ। ਮਹਾਰਾਜ ਜੀ ਕਹਿੰਦੇ ਚੇਤ ਦਾ ਮਹੀਨਾ ਚੜ੍ਹਦਾ ਹੈ, ਜਿਹਨੂੰ ਅਸੀਂ ਨਵਾਂ ਸਾਲ ਵੀ ਕਹਿੰਦੇ ਹਾਂ। ਅਤੇ ਮਹਾਰਾਜ ਜੀ ਕਹਿੰਦੇ ਬਸੰਤ ਰੁੱਤ ਸ਼ੁਰੂ ਹੁੰਦੀ ਆ, ਮਿੱਠੀ ਰੁੱਤ ਹੈ। ਸਤਿਗੁਰੂ ਜੀ ਗੁਰੂ ਰਾਮਦਾਸ ਜੀ ਕਹਿੰਦੇ ਚੜ੍ਹ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ। ਮਹਾਰਾਜ ਜੀ ਕਹਿੰਦੇ ਦੁਨੀਆ ਸੰਸਾਰ ਇਸ ਰੁੱਤ ਨੂੰ ਮਿੱਠੀ ਰੁੱਤ, ਭਲੀ ਰੁੱਤ ਮੰਨਦਾ ਹੈ। ਮਹਾਰਾਜ ਜੀ ਵੀ ਬਚਨ ਕਰਦੇ ਹਨ ਪਾਤਸ਼ਾਹ ਜੀ ਕਹਿੰਦੇ ਮੇਰੇ ਪਿਆਰੇ ਇਹ ਭਲੀ ਰੁੱਤ ਮੰਨੀ ਜਾਂਦੀ ਹੈ। ਫਿਰ ਬਾਜੜੋ ਮੇਰੇ ਪਿਆਰੇ ਆਂਗਣ ਧੂੜ ਲੁੱਤੇ। ਪਰ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ ਭਗਤ ਜਨ, ਜਗਿਆਸੂ ਮਹਾਰਾਜ ਜੀ ਉਹਨਾਂ ਦੇ ਪ੍ਰਤੀ ਬਚਨ ਕਰਦੇ ਹਨ। ਕਹਿੰਦੇ ਉਹਨਾਂ ਦਾ ਆਂਗਣ ਜਿਹੜਾ ਉਹ ਧੂੜ ਦੇ ਨਾਲ ਭਰਿਆ ਹੈ। ਪੀਰ ਬਾਜੜ ਹੋਂ ਮੇਰੇ ਪਿਆਰੇ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਹਿਰਦਾ ਰੂਪੀ ਆਂਗਣ ਹੈ ਨਾ, ਜਿਹੜਾ ਵਿਹੜਾ ਹੈ, ਮਹਾਰਾਜ ਜੀ ਕਹਿੰਦੇ ਉਹ ਔਗਣਾ ਰੂਪੀ ਧੂੜ ਦੇ ਨਾਲ ਭਰਿਆ ਪਿਆ ਹੈ। ਭਾਵੇਂ ਬਾਹਰ ਪੱਖੋਂ ਦੁਨੀਆ ਕਹਿੰਦੀ ਹੈ ਇਹ ਮੌਸਮ ਸੁਹਾਣਾ ਮੌਸਮ ਹੈ, ਬਸੰਤ ਰੁੱਤ ਭਲੀ ਰੁੱਤ ਦਾ, ਮਿੱਠੀ ਰੁੱਤ ਦਾ ਸਮਾਂ ਹੈ, ਪਰ ਮਹਾਰਾਜ ਜੀ ਕਹਿੰਦੇ ਗੁਰਸਿੱਖ ਜਿਹੜਿਆਂ ਨੂੰ ਜਿੰਨਾ ਚਿਰ ਉਹਨਾਂ ਦਾ ਮੇਲ ਨਹੀਂ ਪ੍ਰਭੂ ਨਾਲ, ਮਿਲਾਪ ਨਹੀਂ ਹੋਇਆ, ਓਨਾ ਚਿਰ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦਾ ਆਂਗਣ ਵਿਹੜਾ ਜਿਹੜਾ, ਮਹਾਰਾਜ ਜੀ ਕਹਿੰਦੇ ਉਹ ਧੂੜ ਦੇ ਨਾਲ ਭਰਿਆ ਪਿਆ ਹੈ। ਪੀਰ ਬਾਝੜੋਂ ਮੇਰੇ ਪਿਆਰੇ ਆਂਗਣ, ਆਂਗਣ ਵਿਹੜੇ ਨੂੰ ਕਹਿੰਦੇ ਹਨ। ਧੂੜ ਲੁੱਤੇ, ਜਿਵੇਂ ਮਹਾਰਾਜ ਜੀ ਕਹਿੰਦੇ ਕਿਸੇ ਵਿਹੜੇ ਦੇ ਵਿੱਚ ਕੋਈ ਰਹਿੰਦਾ ਨਾ ਹੋਵੇ, ਉੱਥੇ ਧੂੜ ਇਕੱਠੀ ਹੋ ਜਾਂਦੀ ਆਂਗਣ ਦੇ ਵਿੱਚ, ਵਿਹੜੇ ਵਿੱਚ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਹਿਰਦਾ ਰੂਪੀ ਵਿਹੜਾ ਜਿਹੜਾ ਆਂਗਣ ਹੈ, ਉਹ ਧੂੜ ਦੇ ਨਾਲ, ਮਹਾਰਾਜ ਜੀ ਕਹਿੰਦੇ ਔਗਣਾਂ ਦੀ ਧੂੜ ਨਾਲ ਭਰਿਆ ਪਿਆ ਹੈ। ਮਨ ਆਸ ਉਡੀਣੀ ਮੇਰੇ ਪਿਆਰੇ ਦੋਇ ਨੈਣ ਜੁੱਤੇ। ਪਰ ਫਿਰ ਵੀ ਆਸ ਹੈ ਗੁਰਸਿੱਖ ਨੂੰ। ਮਹਾਰਾਜ ਜੀ ਕਹਿੰਦੇ ਫਿਰ ਵੀ ਜਗਿਆਸੂ ਨੂੰ ਆਸ ਰਹਿੰਦੀ ਹੈ ਕਿ ਮੇਰਾ ਪਿਆਰਾ ਮੈਨੂੰ ਮਿਲ ਜਾਵੇ। ਉਹ ਉਡੀਕ ਦੇ ਵਿੱਚ ਮਹਾਰਾਜ ਜੀ ਕਹਿੰਦੇ ਜੀਵ ਰੂਪੀ ਇਸਤਰੀ ਮਨ ਆਸ ਉਡੀਣੀ। ਮਹਾਰਾਜ ਜੀ ਕਹਿੰਦੇ ਉਡੀਣੀ ਆਸ ਹੈ, ਘਣੀ ਆਸ ਹੈ, ਕਾਹਦੀ ਆਸ ਹੈ ਮੇਰੇ ਪਿਆਰੇ ਦੋਇ ਨੈਣ ਜੁੱਤੇ। ਕਹਿੰਦੇ ਦੋਈ ਨੈਣ, ਨੈਣਾਂ ਦੇ ਨਾਲ, ਅੱਖਾਂ ਦੇ ਨਾਲ ਮੈਂ ਤੱਕ ਰਹੀ ਹਾਂ, ਦੇਖ ਰਹੀ ਹਾਂ, ਮੇਰਾ ਪਤੀ ਪਰਮੇਸ਼ਰ ਆ ਜਾਵੇ, ਮੈਨੂੰ ਮਿਲ ਜਾਵੇ। ਜਿਵੇਂ ਇੱਕ ਇਸਤਰੀ ਹੈ ਨਾ ਆਪਣੇ ਪਤੀ ਦੀ ਉਡੀਕ ਵਿੱਚ ਉਹ ਨੇਤਰਾਂ ਦੇ ਨਾਲ ਇੱਕ ਪਾਸੇ ਤੱਕਦੀ ਰਹਿੰਦੀ ਹੈ ਕਿ ਮੇਰਾ ਪਤੀ ਪਰਦੇਸ ਚੋਂ ਆ ਜਾਵੇ, ਤੇ ਉਹ ਉਡੀਕ ਦੇ ਵਿੱਚ ਹੁੰਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਗੁਰਮੁਖ ਜਨ ਉਹ ਪਤੀ ਪਰਮੇਸ਼ਰ ਦੀ ਉਡੀਕ ਵਿੱਚ ਹਨ। ਉਹ ਮਨ ਆਸ ਰੱਖ ਕੇ ਮਹਾਰਾਜ ਜੀ ਕਹਿੰਦੇ ਘਣੀ ਆਸ ਦੇ ਵਿੱਚ ਹਨ ਕਿ ਦੋਏ ਨੈਣ ਉਹਨਾਂ ਦੇ ਨੇਤਰ ਜਿਹੜੇ ਹਨ ਉਹ ਉਡੀਕ ਕਰ ਰਹੇ ਹਨ ਬਾਬਲ ਪਤੀ ਪਰਮੇਸ਼ਰ ਦੀ। ਗੁਰੂ ਨਾਨਕ ਦੇਖ ਵਿਗਸੀ ਮੇਰੇ ਪਿਆਰੇ ਇਉ ਮਾਤ ਸੁਤੇ। ਤੇ ਮਹਾਰਾਜ ਜੀ ਦੇਖੋ ਅਖੀਰਲੀ ਤੁਕ ਵਿੱਚ ਬਚਨ ਕਰਦੇ ਨਾਨਕ ਗੁਰ ਦੇਖ ਵਿਗੁਤੀ। ਮਹਾਰਾਜ ਜੀ ਕਹਿੰਦੇ ਮੈਂ ਗੁਰੂ ਦੇ ਮੇਲ ਦੇ ਵਿੱਚ ਪ੍ਰਸੰਨ ਹੋ ਗਈ। ਵਿਗਸੀ ਤੋਂ ਭਾਵ ਹੁੰਦਾ ਕਿ ਖੁਸ਼ ਹੋ ਜਾਣਾ, ਖਿੜ ਜਾਣਾ।
ਮਹਾਰਾਜ ਜੀ ਕਹਿੰਦੇ ਨੇ ਗੁਰੂ ਨਾਨਕ ਦੇਖ ਬਿਗਸੀ। ਮਹਾਰਾਜ ਜੀ ਕਹਿੰਦੇ ਨਾਨਕ ਉਹ ਸੱਚੇ ਗੁਰੂ ਨੂੰ ਦੇਖ ਕੇ ਖਿੜ ਗਈ, ਮੈਂ ਖਿੜ ਗਿਆ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਮੇਲ ਵਿੱਚ ਮੇਰੇ ਮਹਾਰਾਜ ਜੀ ਕਹਿੰਦੇ ਚਿਹਰੇ ਤੇ ਖੁਸ਼ੀ ਖੇੜਾ ਆ ਗਿਆ, ਵਿਕਸ ਗਿਆ, ਜਿਵੇਂ ਇੱਕ ਫੁੱਲ ਖਿੜ ਜਾਂਦਾ ਨਾ, ਇਸ ਤਰ੍ਹਾਂ ਚਿਹਰਾ ਖਿੜ ਗਿਆ। ਮੇਰੇ ਪਿਆਰੇ ਜਿਉਂ ਮਾਤ ਸੁੱਤੇ, ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਮਾਂ ਨੂੰ ਪੁੱਤਰ ਮਿਲਦਾ ਹੈ ਨਾ, ਮਾਤ ਸੁੱਤੇ ਸੁੱਤ ਪੁੱਤਰ ਨੂੰ ਕਹਿੰਦੇ ਆ। ਕਹਿੰਦੇ ਮਾਂ ਉਡੀਕ 'ਚ ਹੁੰਦੀ ਹੈ ਤੇ ਜਦੋਂ ਪੁੱਤਰ ਮਿਲਦਾ ਆਣ ਕੇ ਤੇ ਮਾਂ ਖੁਸ਼ੀ ਦੇ ਵਿੱਚ ਆ ਜਾਂਦੀ ਹੈ, ਉਡੀਕ ਕਰਦੀ ਹੈ ਚਾਅ ਦੇ ਨਾਲ, ਖੁਸ਼ੀ ਨਾਲ ਕਿ ਮੇਰਾ ਪੁੱਤਰ ਮਿਲ ਜਾਵੇ। ਪਤਨੀ ਪਤੀ ਦੀ ਉਡੀਕ ਕਰਦੀ ਹੈ, ਮਾਂ ਪੁੱਤਰ ਦੀ ਉਡੀਕ ਕਰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਮਹਾਰਾਜ ਜੀ ਕਹਿੰਦੇ ਗੁਰੂ ਦੇ ਪਿਆਰੇ ਗੁਰੂ ਦੀ ਉਡੀਕ ਕਰਦੇ ਹਨ। ਉਹ ਪਰਮੇਸ਼ਰ ਦੀ ਪਤੀ ਪਰਮਾਤਮਾ ਦੀ ਉਡੀਕ ਕਰਦੇ ਹਨ ਕਿ ਉਹਦੀ ਜਦੋਂ ਮਿਲਦਾ ਏ, ਉਹ ਇੱਕ ਜਿਵੇਂ ਮਾਂ ਬਹੁਤ ਖੁਸ਼ ਹੁੰਦੀ ਹੈ, ਚਾਅ ਦੇ ਵਿੱਚ ਹੁੰਦੀ ਹੈ, ਇਸੇ ਤਰ੍ਹਾਂ ਉਹ ਚਾਅ ਦੇ ਵਿੱਚ ਖੁਸ਼ੀ ਵਿੱਚ ਵਿਕਸੀ ਤੋਂ ਭਾਵ ਕਿ ਖਿੜ ਜਾਂਦੇ ਹਨ। ਹਰ ਹਰ ਮਿਲਾਈਆਂ ਸਭ ਆਸ ਹਰ ਪੁਰਾਈਆਂ, ਮੇਰੇ ਪਿਆਰੇ ਮਨ ਚਿੰਦੜਾ ਫਲ ਪਾਇਆ। ਇਹ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਅਗਲਾ ਪਦ ਸ਼ੁਰੂ ਕਰਦੇ ਹਨ। ਹਰ ਕੀਆਂ ਕਥਾ ਕਹਾਣੀਆਂ ਮੇਰੇ ਪਿਆਰੇ ਸਤਿਗੁਰੂ ਸੁਣਾਈਆਂ। ਅੱਜ ਵੀ ਮਹਾਰਾਜ ਦੇ ਬਚਨ ਆਏ ਨਾ, ਸਤਿਗੁਰਾਂ ਦੇ ਚੌਥੇ ਪਾਤਸ਼ਾਹ ਜੀ ਦੇ ਬਚਨ ਹਨ। ਅੱਜ ਦਾ ਜੋ ਫਰਮਾਨ ਆਇਆ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਇੱਥੇ ਵੀ ਗੁਰੂ ਰਾਮਦਾਸ ਜੀ ਉਹੀ ਬਚਨ ਕਰਦੇ ਹਨ। ਕਹਿੰਦੇ ਹਰ ਕੀਆਂ ਕਥਾ ਕਹਾਣੀਆਂ ਮੇਰੇ ਪਿਆਰੇ ਸਤਿਗੁਰੂ ਸੁਣਾਈਆਂ। ਗੁਰਮੀਤ ਵੀ ਗੁਰੂ ਨੂੰ ਕਿਹਾ, ਉੱਥੇ ਕਿਹਾ ਗੁਰਮੀਤ ਸੁਣਾਈਆਂ। ਸੱਚੇ ਗੁਰੂ ਨੇ, ਗੁਰੂ ਮਿੱਤਰ ਨੇ ਮਹਾਰਾਜ ਜੀ ਨੇ ਕਿਹਾ ਸੁਣਾਈਆਂ। ਇੱਥੇ ਵੀ ਮਹਾਰਾਜ ਜੀ ਕਹਿੰਦੇ ਸਤਿਗੁਰਾਂ ਨੇ ਸੁਣਾਈਆਂ। ਕਹਿੰਦੇ ਹਰੀ ਦੇ ਘਰ ਦੀਆਂ ਗੱਲਾਂ, ਹਰੀ ਦੇ ਘਰ ਦੀਆਂ ਕਹਾਣੀਆਂ, ਹਰੀ ਦੇ ਘਰ ਦੀਆਂ ਵਿਚਾਰਾਂ ਉਹ ਸੱਚੇ ਗੁਰੂ ਨੇ ਸੁਣਾਣਾ ਕੀਤੀਆਂ। ਮਹਾਰਾਜ ਜੀ ਕਹਿੰਦੇ ਗੁਰੂ ਨੇ ਕਿਰਪਾ ਕਰਕੇ ਇਹ ਮਹਾਰਾਜ ਜੀ ਕਹਿੰਦੇ ਸੁਣਾਣਾ ਕੀਤੀਆਂ। ਗੁਰ ਵਿਟੜੋਂ ਵਾ ਘੋਲੀ ਮੇਰੇ ਪਿਆਰੇ ਜਿਨ ਹਰ ਮਿਲਾਈਆ। ਘੋਲੀ ਤੋਂ ਭਾਵ ਕੀ ਵਾਰਨੇ ਸਦਕੇ। ਮਹਾਰਾਜ ਜੀ ਕਹਿੰਦੇ ਗੁਰੂ ਤੋਂ ਅਸੀਂ ਗੁਰੂ ਵਿਟੜੋਂ, ਮਹਾਰਾਜ ਜੀ ਕਹਿੰਦੇ ਗੁਰੂ ਤੋਂ ਅਸੀਂ ਘੋਲੀ ਵੰਜਾਂ। ਮਹਾਰਾਜ ਜੀ ਕਹਿੰਦੇ ਵਾਰ-ਵਾਰ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ ਮੇਰੇ ਪਿਆਰੇ ਜਿਨ ਹਰ ਮਿਲਾਈਆਂ। ਮਹਾਰਾਜ ਜੀ ਕਹਿੰਦੇ ਗੁਰੂ ਦੇ ਰਾਹੀਂ ਉਹਦੇ ਨਾਲ ਮੇਲ ਹੈ ਨਾ, ਜਿਹਨੂੰ ਮਿਲਣ ਦੇ ਕਰਕੇ, ਗੁਰੂ ਨੂੰ ਮਿਲਣ ਦੇ ਕਰਕੇ ਮਹਾਰਾਜ ਜੀ ਕਹਿੰਦੇ ਹਰੀ ਦੇ ਨਾਲ ਸਾਡਾ ਮਿਲਾਪ ਹੋਇਆ, ਮੇਲ ਹੋਇਆ। ਸਭ ਆਸਾਂ ਹਰ ਪੂਰੀਆਂ ਮੇਰੇ ਪਿਆਰੇ ਮਨ ਚਿੰਦੜਾ ਫਲ ਪਾਇਆ। ਸਾਰੀਆਂ ਮਹਾਰਾਜ ਜੀ ਕਹਿੰਦੇ ਆਸਾਂ ਪੂਰੀਆਂ ਹੋ ਗਈਆਂ।
ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਕਾਹਦੇ ਨਾਲ? ਸੱਚੇ ਪ੍ਰਭੂ ਦੇ ਮੇਲ ਦੇ ਨਾਲ। ਹਰੀ ਦਾ ਮੇਲ ਹੋਇਆ, ਸਭ ਆਸਾਂ ਹਰ ਪੂਰੀਆਂ। ਹਰੀ ਨੇ ਸਾਰੀਆਂ ਇੱਛਾਵਾਂ ਪੂਰਨ ਕਰਤੀਆਂ। ਮਨ ਚਿੰਦਿਆੜਾ ਫਲ ਪਾਇਆ। ਮਹਾਰਾਜ ਜੀ ਕਹਿੰਦੇ ਮਨ ਚਿੰਦਿਆ ਫਲ ਪਾ ਲਿਆ, ਉਵੇਂ ਦਾ ਫਲ ਪ੍ਰਾਪਤ ਹੋ ਗਿਆ ਜਿਵੇਂ ਦਾ ਮਨ ਚਾਹੁੰਦਾ ਸੀ, ਉਹ ਪ੍ਰਾਪਤੀ ਕਰ ਲਈ। ਹਰ ਤੁਠੜਾ ਮੇਰੇ ਪਿਆਰੇ ਜਨ ਨਾਨਕ ਨਾਮ ਸਮਾਇਆ। ਤੇ ਮਹਾਰਾਜ ਜੀ ਕਹਿੰਦੇ ਹਰੀ ਟੁੱਟੜਾ, ਹਰੀ ਟੁੱਟ ਗਿਆ। ਖੁਸ਼ੀ ਦੇ ਘਰ ਵਿੱਚ ਆ ਗਏ ਹਰੀ ਜੀ ਮੇਰੇ ਪਿਆਰੇ ਜਨ ਨਾਨਕ ਨਾਮ ਸਮਾਇਆ। ਮਹਾਰਾਜ ਜੀ ਕਹਿੰਦੇ ਮੇਰੇ ਦਾਸ ਦੇ ਮਨ ਵਿੱਚ ਹਰੀ ਦਾ ਨਾਮ ਸਮਾ ਗਿਆ, ਹਿਰਦੇ ਵਿੱਚ ਹਰੀ ਦਾ ਨਾਮ ਮਹਾਰਾਜ ਜੀ ਕਹਿੰਦੇ ਵਸ ਗਿਆ। ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ। ਛੇਵਾਂ ਅਖੀਰਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ ਪ੍ਰੇਮ ਦਾ। ਕਹਿੰਦੇ ਫਿਰ ਜਦੋਂ ਮੇਲ ਹੋ ਗਿਆ ਨਾ, ਉਹਦੇ ਨਾਮ ਦੀ ਪ੍ਰਾਪਤੀ ਹੋ ਗਈ, ਤੇ ਪਾਤਸ਼ਾਹ ਜੀ ਕਹਿੰਦੇ ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ। ਫਿਰ ਮਹਾਰਾਜ ਜੀ ਕਹਿੰਦੇ ਫਿਰ ਦੁਨੀਆ ਨਾਲ ਟੁੱਟ ਕੇ ਸੱਚੇ ਮਾਲਕ ਨਾਲ ਖੇਡ ਬਣ ਗਈ। ਉਹ ਪ੍ਰੇਮ ਦੀ ਖੇਡ ਸੀ। ਮਹਾਰਾਜ ਜੀ ਕਹਿੰਦੇ ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ। ਫਿਰ ਦੁਨੀਆ ਦੇ ਨਾਲ ਕੋਈ ਤਾਲੁਕਾਤ ਵਾਸਤਾ ਨਹੀਂ ਰਿਹਾ। ਮਹਾਰਾਜ ਜੀ ਕਹਿੰਦੇ ਫਿਰ ਦੁਨੀਆ ਦੀਆਂ ਖੇਡਾਂ ਵਿੱਚ ਸੀ, ਦੁਨੀਆ ਦੇ ਵਿੱਚ ਖੇਡਦਾ ਸੀ ਸੰਸਾਰੀ ਖੇਡਾਂ, ਪਰ ਹੁਣ ਸੱਚੇ ਨਾਲ ਖੇਡ ਬਣ ਗਈ। ਮਹਾਰਾਜ ਜੀ ਕਹਿੰਦੇ ਪ੍ਰੇਮ ਪੈ ਗਿਆ ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ ਹੁਣ ਚਿੱਤ ਨਹੀਂ ਲੱਗਦਾ, ਉਹਦੇ ਤੋਂ ਬਿਨਾਂ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਹੀ ਨਹੀਂ ਰਿਹਾ। ਮਹਾਰਾਜ ਜੀ ਕਹਿੰਦੇ ਪਿਆਰੇ ਬਿਨ ਪ੍ਰੇਮ ਨਾ ਖੇਲਸਾਂ। ਹੁਣ ਉਹਦੇ ਨਾਲ ਹੀ ਮੈਂ ਪ੍ਰੇਮ ਕਰਦਾ। ਪਿੰਡ ਦੁਨੀਆ ਦੇ ਜੀਵਾਂ ਨਾਲ ਪ੍ਰੇਮ ਸੀ ਨਾ, ਸਾਡਾ ਦੁਨੀਆ ਨਾਲ ਪ੍ਰੇਮ ਹੈ, ਮੋਹ ਹੈ, ਜਿਹਨੂੰ ਮੋਹ ਕਹਿੰਦੇ ਹਨ ਉਹ ਕੱਚਾ ਪ੍ਰੇਮ ਹੈ। ਮੋਹ ਦਾ 4 ਦਿਨਾਂ ਬਾਅਦ ਟੁੱਟ ਜਾਂਦਾ, ਜਾਂ ਜੀਵ ਟੁੱਟ ਜਾਂਦਾ ਜਾਂ ਮੋਹ ਟੁੱਟ ਜਾਂਦਾ। ਇੱਕ ਦੋਵਾਂ ਚੋਂ ਇੱਕ ਕੰਮ ਹੋ ਜਾਂਦਾ, ਜਾਂ ਜੀਵ ਉੱਠ ਜਾਂਦਾ ਜਾਂ ਪ੍ਰੇਮ ਖਤਮ ਹੋ ਜਾਂਦਾ। ਇਹ ਕੱਚਾ ਪ੍ਰੇਮ ਹੈ, ਦੁਨੀਆ ਦਾ ਮੋਹ ਹੈ ਸਾਰੇ, ਕਿਉਂਕਿ ਜਗਤ ਬਿਨਸਨਹਾਰ ਹੈ। ਇਹ ਕਰਮ ਰਿਸ਼ਤੇ ਹਨ ਸੰਸਾਰ ਦੇ ਵਿੱਚ, ਕਦੀ ਕੋਈ ਆ ਗਿਆ ਕੋਈ ਚਲਾ ਗਿਆ, ਕਿਤੇ ਮੋਹ ਵੱਧ ਗਿਆ ਕਿਤੇ ਘਟ ਗਿਆ, ਪਰ ਸੱਚੇ ਦਾ ਸੱਚਾ ਪ੍ਰੇਮ ਹੈ। ਮਹਾਰਾਜ ਜੀ ਕਹਿੰਦੇ ਉਹ ਪਿਆਰੇ ਨਾਲ ਜਿਹਦਾ ਪ੍ਰੇਮ ਬਣ ਜਾਂਦਾ ਉਹ ਫਿਰ ਉਹ ਮਾਲਕ ਦੇ ਨਾਲ ਹੀ ਗੁਰਸਿੱਖ ਖੇਡਦਾ ਹੈ, ਉਹਦੇ ਨਾਲ ਹੀ ਪ੍ਰੇਮ ਕਰਦਾ, ਦੂਜਿਆਂ ਨੂੰ ਨਹੀਂ ਕਰਦਾ। ਉਹ ਸਦਾ ਹੀ ਸੱਚੇ ਪ੍ਰਭੂ ਦੇ ਵਿੱਚ ਹੀ ਉਹਦਾ ਪ੍ਰੇਮ ਉਤਸ਼ਾਹ ਬਣ ਜਾਂਦਾ। ਕਿਉ ਪਾਈਏ ਗੁਰ ਜਿਤ ਲਗ ਪਿਆਰਾ ਦੇਖਸਾ। ਤੇ ਮਹਾਰਾਜ ਜੀ ਕਹਿੰਦੇ ਕਿਵੇਂ ਉਹਨੂੰ ਪਾਣਾ ਚਾਹੀਦਾ, ਕਿਵੇਂ ਉਹ ਪ੍ਰਾਪਤ ਹੋਏਗਾ? ਕਿਉ ਪਾਈਏ ਗੁਰ ਜਿਤ ਲਗ ਪਿਆਰਾ ਦੇਖਸਾਂ। ਮਹਾਰਾਜ ਜੀ ਕਹਿੰਦੇ ਉਹ ਗੁਰੂ ਦੇ ਰਾਹੀਂ ਉਹਨੂੰ ਦੇਖ ਸਕਦੇ ਆ, ਉਹਨੂੰ ਮਿਲ ਸਕਦੇ ਆ। ਕਿਉ ਪਾਈਏ, ਕਿਵੇਂ ਉਹਨੂੰ ਪਾਈਏ? ਮਹਾਰਾਜ ਜੀ ਸਵਾਲ ਕਰਦੇ ਹਨ ਤੇ ਜਵਾਬ ਵੀ ਦਿੰਦੇ ਹਨ, ਗੁਰ ਜਿਤ ਲਗ ਪਿਆਰਾ ਦੇਖਸਾਂ। ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੇ ਨਾਲ ਅਸੀਂ ਲੱਗ ਜਾਵਾਂਗੇ, ਜੁੜ ਜਾਵਾਂਗੇ, ਤੇ ਫਿਰ ਪਿਆਰੇ ਨੂੰ ਦੇਖ ਸਕਾਂਗੇ।
ਫਿਰ ਉਹ ਨੇਤਰ ਖੁੱਲ੍ਹਣਾ, ਫਿਰ ਉਹ ਗਿਆਨਤਾ ਦਾ ਨਾਸ ਹੋਣਾ ਤੇ ਗਿਆਨ ਰੂਪੀ ਨੇਤਰ ਨੇ ਖੁੱਲ੍ਹਣਾ, ਫਿਰ ਹਰੀ ਪਿਆਰੇ ਦੇ ਦਰਸ਼ਨ ਪਾ ਸਕਾਂਗੇ। ਹਰ ਦਾਤੜੇ ਮੇਲ ਗੁਰੂ ਮੁਖ ਗੁਰਮੁਖ ਮੇਲ ਸਾਂ। ਫਿਰ ਮਹਾਰਾਜ ਜੀ ਬੇਨਤੀ ਕਰਦੇ ਹਨ ਗੁਰੂ ਰਾਮਦਾਸ ਜੀ, ਕਹਿੰਦੇ ਹਰ ਦਾਤੜੇ ਤੋਂ ਭਾਵ ਹਰ ਦਾਤਾ ਜੀਓ, ਦਾਤਾਰ ਪਾਤਸ਼ਾਹ ਜੀਓ, ਕਿਰਪਾ ਕਰੋ ਹਰੀ ਜੀਓ, ਸਾਡਾ ਗੁਰੂ ਦੇ ਨਾਲ ਮੇਲ ਕਰਾ ਦੇਵੋ। ਮਹਾਰਾਜ ਜੀ ਕਹਿੰਦੇ ਹਰ ਦਾਤੜੇ ਮੇਲ ਗੁਰੂ ਮੁਖ ਗੁਰਮੁਖ ਮੇਲ ਸਾ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਨਾਲ ਮੇਲ ਕਰਾਵੋ, ਹੇ ਦਾਤਾਰ ਜੀਓ, ਦਾਤਾ ਜੀਓ, ਹਰੀ ਜੀਓ, ਸਾਡਾ ਗੁਰੂ ਦੇ ਨਾਲ ਮੇਲ ਬਣ ਜਾਵੇ। ਗੁਰੂ ਮੁਖ ਗੁਰਮੁਖ ਮੇਲ ਸਾ, ਗੁਰੂ ਵੱਲ ਸਾਡਾ ਮੁਖ ਹੋ ਜਾਵੇ, ਸਾਡਾ ਮੇਲ ਹੋ ਜਾਵੇ। ਕਿਉਂ, ਕਾਹਦੇ ਵਾਸਤੇ? ਮਹਾਰਾਜ ਜੀ ਕਹਿੰਦੇ ਜੇ ਗੁਰੂ ਮਿਲੇਗਾ ਤੇ ਹਰੀ ਦਾ ਮੇਲ ਹੋਵੇਗਾ, ਇਹ ਸਤਿਗੁਰੂ ਦੀ ਪ੍ਰਾਪਤੀ ਹੋਵੇਗੀ ਤੇ ਹਰੀ ਦੇ ਨਾਲ ਸਾਡਾ ਮੇਲ ਕਰਾ ਦੇਵਣਗੇ ਮਹਾਰਾਜ। ਗੁਰੂ ਨਾਨਕ ਪਾਇਆ ਮੇਰੇ ਪਿਆਰੇ, ਧੁਰ ਮਸਤਕ ਲੇਖ ਸਾ। ਮੈਂ ਤਾਂ ਮਹਾਰਾਜ ਜੀ ਕਹਿੰਦੇ ਪਾ ਲਿਆ। ਗੁਰੂ ਨਾਨਕ, ਗੁਰੂ ਮਹਾਰਾਜ ਜੀ ਕਹਿੰਦੇ ਨਾਨਕ ਦਾਸ ਨਾਨਕ ਨੇ ਸੱਚੇ ਗੁਰੂ ਦੀ ਪ੍ਰਾਪਤੀ ਕਰ ਲਈ, ਗੁਰੂ ਪਾ ਲਿਆ। ਮੇਰੇ ਪਿਆਰੇ ਧੁਰ ਮਸਤਕ ਲੇਖ ਸਾ। ਕਹਿੰਦੇ ਵੱਡੇ ਕਰਮ ਸੀ, ਵੱਡੇ ਲੇਖ ਸੀ, ਵੱਡੇ ਭਾਗ ਸੀ, ਜਿਹਦੇ ਕਾਰਨ ਸੱਚੇ ਗੁਰੂ ਦੀ ਪ੍ਰਾਪਤੀ ਹੋ ਗਈ, ਮੇਲ ਹੋਇਆ ਤੇ ਮੈਂ ਹਰੀ ਦੀ ਪ੍ਰਾਪਤੀ ਕਰ ਲਈ, ਪ੍ਰਭੂ ਦੇ ਨਾਲ ਸਾਡਾ ਮੇਲ ਹੋ ਗਿਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਇਹ ਸੰਤ ਸੰਪੂਰਨ ਹੁੰਦਾ, 14 ਪਾਤਸ਼ਾਹ ਜੀ ਦੇ ਸੰਤ ਸ਼ਬਦ ਸੰਪੂਰਨ ਹੁੰਦੇ ਹਨ। ਅਗਲਾ ਸੰਤ ਮਹਾਰਾਜ ਜੀ ਦਾ ਕੱਲ੍ਹ ਆਰੰਭ ਹੋਵੇਗਾ। ਸਤਿਗੁਰੂ ਜੀ ਮਿਹਰ ਕਰਨ ਭਾਈ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।